ਅਲਬਰਟਾ Sikh ਖੇਡਾਂ ਜਾਰੀ ਨੇ ਤੇ ਇਸ ਦੌਰਾਨ ਸਾਡੇ ਕੋਲ ਪਹੁੰਚੇ ਨੇ ਮੈਂਬਰ ਪਾਰਲੀਮੈਂਟ ਜਾਰਜ ਚਾਹਲ, ਸਕਾਈ ਵਿਊ ਤੋਂ ਮੈਂਬਰ ਪਾਰਲੀਮੈਂਟ, ਪਰ ਹੁਣ ਉਹ ਨਵੇਂ ਹਲਕੇ ਤੋਂ ਚੋਣ ਦੇ ਵਿੱਚ ਮੈਦਾਨ ਦੇ ਵਿੱਚ ਹੈਗੇ ਨੇ। ਸੋ ਇਹ Sikh ਖੇਡਾਂ ਉਹਨਾਂ ਨੂੰ ਦਾ ਕਨਸੈਪਟ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਕੀ ਇਹਦੇ ਬਾਰੇ ਸੋਚਦੇ ਨੇ, ਇਹਦੇ ਬਾਰੇ ਗੱਲਬਾਤ ਕਰਦੇ ਆ। ਜਾਰਜ ਚਾਹਲ ਜੀ, welcome.
Thank you ਜੀ। ਪਹਿਲਾਂ ਪਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦੀ ਹਾਂ, ਤੁਸੀਂ ਸਾਨੂੰ ਅੱਜ ਟਾਈਮ ਦਿੱਤਾ। ਬਹੁਤ ਵਧੀਆ ਪ੍ਰੋਗਰਾਮ ਹੈ ਇੱਥੇ ਗੁਰਦੁਆਰਾ ਦਸ਼ਮੇਸ਼ ਕਲਚਰਲ ਸੈਂਟਰ ਉਹਨਾਂ ਨੇ ਅਲਬਰਟਾ Sikh ਗੇਮਸ ਦਾ ਜਿਹੜਾ ਪ੍ਰੋਗਰਾਮ ਲਿਆ ਆ calgary ਦੇ ਵਿੱਚ। ਸਾਡੇ ਇੱਥੇ ਜੈਨਸਿਸ ਸੈਂਟਰ ਦੇ ਵਿੱਚ ਫੀਲਡ ਹਾਕੀ ਦਾ ਮੈਚ ਹੋਇਆ ਆ, ਹੋਰ ਮੈਚਾਂ ਹੋਣੀਆਂ ਆ ਬਾਹਰ, soccer, track and field, volleyball. ਦਿਲ ਬੜਾ ਖੁਸ਼ ਹੁੰਦਾ ਜਦੋਂ ਆਪਣੇ ਨੌਜਵਾਨ ਲੜਕੀਆਂ ਲੜਕੇ ਸਪੋਰਟਸ ਦੇ ਵਿੱਚ ਸ਼ਾਮਲ ਹੁੰਦੇ ਆ, ਖੇਡਦੇ ਆ ਐਂਡ ਆਪਣੀ ਐਕਸਲੈਂਸ ਦੇ ਨਾਲ ਅਚੀਵਮੈਂਟਸ ਹੋ ਰਹੀਆਂ ਆ। ਸੋ ਮੈਂ ਬਹੁਤ ਗ੍ਰੇਟਫੁਲ ਆ ਐਂਡ ਮੈਨੂੰ ਪਤਾ ਇਹ ਪਹਿਲਾ ਸਾਲ ਹੈ, ਅਗਲੇ ਸਾਲਾਂ ਦੇ ਵਿੱਚ ਇਹ ਵੀ ਪ੍ਰੋਗਰਾਮ ਵਧੂਗਾ।
ਔਰ ਇਹ ਅਲਬਰਟਾ ਦੇ ਵਿੱਚ ਪਹਿਲੀ ਵਾਰੀ ਹੋ ਰਹੀਆਂ, ਬਲਕਿ ਇਹ ਕਹਿ ਲਓ ਕਿ calgary ਸ਼ਹਿਰ ਨੂੰ ਮਾਣ ਪ੍ਰਾਪਤ ਹੋਇਆ। ਪਰ ਮੈਂ ਦੇਖ ਰਿਹਾ ਜਿਵੇਂ ਉਹ ਕਹਿੰਦੇ ਨੇ ਕਿ ਮੋਰ ਦੈਨ 800 ਪਲੇਅਰ ਜਿਹੜੇ ਰਜਿਸਟਰ ਹੋ ਚੁੱਕੇ ਹੁਣ ਤੱਕ ਇਹਦੇ, ਤੇ ਫॉर ਸ਼ੋਰ ਨੈਕਸਟ ਈਅਰ ਦੇ ਵਿੱਚ ਹੋਰ ਜ਼ਿਆਦਾ ਹੋਣਗੇ। ਸੋ ਸਾਨੂੰ ਇਨਫਰਾਸਟ੍ਰਕਚਰ ਵੀ ਚਾਹੀਦਾ ਹੋਵੇਗਾ, ਇਹ ਦੇਖ ਲਓ ਤੁਸੀਂ।
ਜ਼ਰੂਰ ਜੀ। ਆਈ ਮੀਨ, ਆਹ ਫੈਸਿਲਿਟੀ ਬਹੁਤ ਸਾਲਾਂ ਤੋਂ ਮਿਹਨਤ ਨਾਲ ਬਣਾਈ ਆ। ਜਿਹੜੀ ਬਾਹਰਲੀ ਟਰਫ ਫੀਲਡ ਆ, ਜਦੋਂ ਮੈਂ ਸਿਟੀ ਕਾਉਂਸਲਰ ਸੀ, ਉਹ ਪਲਾਨ ਕਰਕੇ ਬਣਾ ਕੇ ਖੋਲ੍ਹ ਵੀ ਦਿੱਤੀ ਸੀ ਸਾਡੀ ਟਰਮ ਦੇ ਵਿੱਚ। ਪਰ ਮੈਂ ਇਹ ਵੀ ਚਾਹੁੰਦਾ ਹਾਂ ਹੋਰ ਵੀ ਇਨਵੈਸਟਮੈਂਟ ਆਵੇ, ਸਾਰੀਆਂ ਸਰਕਾਰਾਂ ਨਾਲ ਰਲ ਮਿਲ ਕੇ ਜਿਹੜੀ ਇਨਫਰਾਸਟ੍ਰਕਚਰ ਦਾ ਡੈਫਿਸਿਟ ਆ ਸਾਡੇ ਸ਼ਹਿਰਾਂ ਦੇ ਵਿੱਚ, ਸਪੈਸ਼ਲੀ ਰੈਕਰੀਏਸ਼ਨ ਐਂਡ ਸਪੋਰਟਸ ਦੇ ਵਿੱਚ, ਉਹ ਬਹੁਤ ਲੋੜ ਆ। ਸੋ ਆਪਾਂ ਕਮਿਊਨਿਟੀਜ਼ ਨਾਲ ਰਲ ਮਿਲ ਕੇ ਕੰਮ ਕਰੀਏ, ਇਹ ਪ੍ਰਪੋਜ਼ਲਸ ਲੈ ਆਈਏ, ਨਾਲੇ ਕੰਮ ਮੋਹਰ ਨੂੰ ਲਿਜਾਈਏ। ਐਂਡ ਕੀ ਪਤਾ ਅਗਲੇ ਸਾਲ ਆਪਾਂ ਵੀ ਮੇਬੀ ਮਾਸਟਰਸ ਡਿਵੀਜ਼ਨ ਦੇ ਵਿੱਚ ਹਿੱਸਾ ਲਵਾਂਗੇ ਅਲਬਰਟਾ ਗੇਮਸ ਦੇ ਵਿੱਚ, because I think ਆਪਣੇ ਹੈਲਥ ਐਂਡ ਵੈਲਨੈਸ ਵਾਸਤੇ ਬਹੁਤ ਜ਼ਰੂਰੀ ਆ, ਪਰ ਜਿਹੜੀ ਸਾਡੀ ਕਮਿਊਨਿਟੀ ਇਕੱਠੀ ਕਰਨੀ ਆ, ਜੋੜਨਾ ਸਾਰਿਆਂ ਨੂੰ, ਉਹ ਵੀ ਬਹੁਤ ਜ਼ਰੂਰੀ ਆ।
ਜਾਰਜ ਜੀ, ਐਡਵਾਂਸ ਪੋਲਿੰਗ ਸ਼ੁਰੂ ਹੋ ਚੁੱਕੀ ਹੈ, ਕਿਸ ਤਰ੍ਹਾਂ ਦਾ ਚੱਲ ਰਿਹਾ ਜੀ?
ਬਹੁਤ ਵਧੀਆ ਚੱਲ ਰਿਹਾ। ਮੈਂ ਆਪਣੇ ਭੈਣਾਂ ਨੂੰ, ਵੀਰਾਂ ਨੂੰ ਅੱਜ ਇੱਥੇ ਮਿਲ ਰਿਹਾ ਆ, ਡੋਰ ਨੌਕਿੰਗ ਕਰ ਰਿਹਾ ਆ ਐਂਡ ਬਹੁਤ ਵਧੀਆ ਰਿਸਪੌਂਸ ਆ। ਮੈਂ ਇਹੀ ਬੇਨਤੀ ਕਰਦਾ, ਤੁਸੀਂ ਬੜੀ ਮਿਹਨਤ ਨਾਲ ਸਾਨੂੰ ਵੋਟ ਮਿਲੀ ਆ, ਹੱਕ ਮਿਲਿਆ ਹੈ ਵੋਟ ਪਾਉਣ ਦਾ ਇਸ ਮੁਲਕ ਦੇ ਵਿੱਚ। ਤੁਸੀਂ ਆਪਣਾ ਹੱਕ ਪੂਰਾ ਕਰੋ, ਆਪਣੀ ਵੋਟ ਪਵਾਓ, ਐਡਵਾਂਸ ਪੋਲਾਂ ਦੇ ਵਿੱਚ ਪਵਾ ਲਓ। ਅੱਜ, ਕੱਲ੍ਹ ਨੂੰ, ਪਰਸੋਂ ਨੂੰ 9 ਵਜੇ ਤੱਕ ਰਾਤ ਤੱਕ ਖੁੱਲ੍ਹੇ ਆ। ਆਪਣੇ ਕਮਿਊਨਿਟੀਜ਼ ਦੇ ਵਿੱਚ ਸੋਚ ਸਮਝ ਕੇ ਪਾਓ, ਜਿਹੜੇ ਤੁਹਾਡੇ ਕੈਂਡੀਡੇਟਸ ਖੜੇ ਆ ਉਹਨਾਂ ਦੇ ਬਾਰੇ ਦੇਖੋ, ਜਿਹੜੇ ਉਹਨਾਂ ਪਾਰਟੀਆਂ ਦੀ ਰੈਪਰੈਜ਼ੈਂਟੇਸ਼ਨ ਆ, ਐਂਡ ਆਪਣੀ ਵੋਟ ਕਾਸਟ ਕਰੋ। ਮੈਂ ਉਮੀਦਵਾਰ ਆਪਣੇ calgary ਮੈਕਨਾਈਟ ਲਿਬਰਲ ਪਾਰਟੀ ਦੇ ਨਾਲ ਆ, term as a city councillor, member of parliament ਵੀ ਰਿਹਾ ਆ। ਐਂਡ ਸੋ ਇਹ ਬਹੁਤ ਜ਼ਰੂਰੀ ਆ ਆਪਾਂ ਬੱਚਿਆਂ ਨੂੰ ਇਹੀ ਸਿੱਖਿਆ ਦਈਏ, ਆਪਣੀ ਸਮਾਜ ਦੇ ਵਿੱਚ ਆਪਣਾ ਹਿੱਸਾ ਵੀ ਲਈਏ, ਪਾਰਟਿਸਿਪੇਸ਼ਨ ਵੀ ਕਰੀਏ ਆਪਣੀ ਡੈਮੋਕ੍ਰੇਸੀ ਦੇ ਵਿੱਚ। ਸੋ ਆਪਣੀ ਕੀਮਤੀ ਵੋਟ ਪਾਓ।
ਬਹੁਤ ਮਿਹਰਬਾਨੀ ਜਾਰਜ ਜੀ, ਔਰ ਤੁਸੀਂ ਆਏ ਹੋ, ਬਹੁਤ ਤੁਹਾਡਾ ਸ਼ੁਕਰੀਆ ਜੀ। Thank you ਜੀ।
Thank you ਜੀ। ਏਕਤਾ ਵਿੱਚ ਹੀ ਬਲ ਹੈ।